ਆਹ ਹੈਗੀ ਮੇਰੀ ਗੱਡੀ, ਤਾਂ ਉਹ ਹੈਗਾ ਟਾਇਰ। ਆ ਜਿਹੜਾ ਟਾਇਰ ਸੀਗਾ, ਇਹਦੇ ਵਿੱਚ ਕਿੱਲ ਲੱਗੀ ਸੀਗੀ। ਉਹ ਜੈਕ ਲੱਗਾ, ਜੈਕ ਇਦਾਂ ਸਿੱਧਾ ਹੋਣਾ ਚਾਹੀਦਾ, ਉਹ ਥੋੜਾ ਇਦਾਂ ਹੋ ਜਾਂਦਾ ਹੈ। ਓਕੇ, ਟਾਇਰ ਆਪਣਾ ਲੱਗ ਗਿਆ ਆ। ਆਹ ਵਾਲਾ ਟਾਇਰ ਸੀਗਾ, ਤੁਸੀਂ ਦੇਖਿਆ ਹੀ ਹੋਣਾ। ਪਰ ਹੁਣ ਅਨਫੋਰਚੂਨੇਟਲੀ ਆਪਾਂ ਕਹਿ ਸਕਦੇ ਆ ਮੇਰੇ ਨਾ ਯਾਰ ਇਨਫੈਕਸ਼ਨ ਜੀ ਹੋ ਗਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕਿੱਦਾਂ ਕੀ ਹਾਲ ਚਾਲ ਸਾਰਿਆਂ ਦਾ? Welcome back to your own channel Vlogs with Lavi. ਤੇ ਤੁਸੀਂ ਦੇਖਦੇ ਹੋਣੇ ਕਿ ਅੱਜ ਇੰਨਾ ਪਸੀਨੋ ਪਸੀਨੀ ਕਾਹਤੋਂ ਹੋਇਆ ਨਾ। ਆਹ ਹੈਗੀ ਮੇਰੀ ਗੱਡੀ, ਤਾਂ ਉਹ ਹੈਗਾ ਟਾਇਰ। ਯਾਰ ਅੱਜ ਨਾ ਬੁਰਾ ਹਾਲ ਹੋ ਗਿਆ, ਮੈਂ ਨਾ ਰੋਡ ਤੇ ਆਉਣਾ ਪਿਆ ਸੀਗਾ ਤੇ ਮੈਨੂੰ ਨਾ ਜਰਮਨ Police ਨੇ ਘੇਰ ਲਿਆ। ਜਰਮਨ ਦੇ ਵਿੱਚ ਮੈਂ ਖੜਾ ਇਸ ਵੇਲੇ, ਤੇ ਮੈਨੂੰ ਘੇਰ ਕੇ ਇੱਧਰਲੇ ਬੰਨੇ ਉਹ ਲੈ ਆਏ, ਕਹਿੰਦਾ ਆਪਾਂ ਟਾਇਰ ਟੂਰ ਚੈੱਕ ਕਰਨੇ ਆ। ਮੈਂ ਕਰ ਲੋ। ਤੇ ਇੱਕ ਟਾਇਰ ਦੇ ਵਿੱਚ ਕੁਦਰਤੀ ਸਾਲੀ ਕਿੱਲ ਨਿਕਲੀ ਆਈ, ਲੱਗੀ ਹੋਊਗੀ ਕਿਤੇ ਰਸਤੇ 'ਚ ਉਹਦੇ ਲੱਗ ਲੁੱਗ ਗਈ ਹੋਊਗੀ। ਤੇ ਆਹ ਵਾਲੇ ਟਾਇਰ ਦੇ ਵਿੱਚ ਨਾ ਕਿੱਲ ਲੱਗੀ ਨਿਕਲ ਆਈ, ਤੇ ਉਹ ਹੁਣ ਕਹਿੰਦੇ ਕਹਿੰਦੇ ਕਿ ਨਹੀਂ ਇਦਾਂ ਨਹੀਂ ਜਾਣ ਦੇਣਾ ਤੇ ਚੇਂਜ ਕਰਕੇ ਜਾਣਾ ਪੈਣਾ ਹੈ। ਮੈਂ ਕਿਹਾ ਪਹਿਲਾਂ ਮੈਂ ਕਿਹਾ ਉਹਨਾਂ ਨੂੰ ਆਪ ਚੇਂਜ ਕਰ ਲੈਣਾ, ਉਦੋਂ ਮੰਨੇ ਨਹੀਂ। ਚਲੋ Police ਤਾਂ ਹੁਣ ਵੀ ਨਹੀਂ ਮੰਨੇ ਸੀ, ਹੁਣ Police ਗਈ ਤਾਂ ਮੈਨੂੰ ਕੰਪਨੀ ਨੇ ਆਰਡਰ ਦਿੱਤਾ, ਕਹਿੰਦਾ ਕਿ ਕੋਈ ਨਹੀਂ ਤੂੰ ਆਪ ਚੇਂਜ ਕਰ ਲਾ। ਤੇ ਮੈਂ ਸਪੈਸ਼ਲੀ ਹੁਣ ਬਲੌਗ ਇਸ ਕਰਕੇ ਸ਼ੁਰੂ ਕੀਤਾ ਆ ਕਿ ਤੁਹਾਨੂੰ ਦੱਸੀਏ ਕਿ ਜਿਨ੍ਹਾਂ ਨੇ ਇੱਥੇ ਆਉਣਾ ਆ ਨਾ, ਤੇ ਆ ਵੀ ਚੀਜ਼ ਕੰਪਲਸਰੀ ਆ ਕਿ ਉਹਨਾਂ ਨੂੰ ਟਾਇਰ ਵੀ ਖੁਦ ਚੇਂਜ ਕਰਨਾ ਪੈਂਦਾ ਆ ਇੱਥੇ। ਜਿੱਦਾਂ ਕਿ ਮੈਂ ਪਹਿਲਾਂ ਵੀ ਆਪਣੇ ਬਲੌਗ 'ਚ ਦੱਸਿਆ ਸੀ, ਅੱਜ ਤੁਹਾਨੂੰ ਸਾਰਾ ਪ੍ਰੋਸੀਜਰ ਆ ਦਿਖਾਉਣਾ ਕੀ ਹਿਸਾਬ ਕਿਤਾਬ ਹੁੰਦਾ ਆ। ਮਿੱਤਰੋ, ਆਪਣੇ ਤੋਂ ਆਲਮੋਸਟ ਸਾਰਾ ਸਮਾਨ ਪਿਆ ਹੀ ਹੁੰਦਾ ਆ। ਆ ਜਿਹੜਾ ਆ, ਆ ਹੈਗਾ ਸਪੇਅਰ ਟਾਇਰ ਹਨਾ, ਆ ਟਰਾਲੇ ਦਾ ਹੁੰਦਾ ਆ, ਉਧਰਲਾ ਟਰੱਕ ਦਾ ਹੁੰਦਾ ਆ। ਆ ਸਪੇਅਰ ਟਾਇਰ ਹੁੰਦਾ ਆਪਣੇ ਕੋਲ ਪਿਆ, ਇਹ ਵਾਲਾ ਮੈਂ ਉੱਥੇ ਲਾ ਦੇਣਾ ਆ। ਤੇ ਇਦਾਂ ਟ੍ਰਾਇੰਗਲ ਆਪਾਂ ਪਿੱਛੇ ਰੱਖ ਦਈਦਾ ਆ ਹਨਾ, ਜਦੋਂ ਵੀ ਆਪਣੀ ਗੱਡੀ ਬ੍ਰੇਕਡਾਊਨ ਹੁੰਦੀ ਆ। ਉਹ ਤਾਂ ਇੱਕ ਸੌ ਤੀਹ ਯੂਰੋ ਦਾ ਮੈਨੂੰ ਫਾਈਨ ਦੇਣ ਲੱਗੇ ਸੀਗੇ, ਪਰ ਬਚਾਅ ਹੋ ਗਿਆ। ਚਲੋ ਆ ਜਿਹੜਾ ਟਾਇਰ ਸੀਗਾ, ਇਹਦੇ ਵਿੱਚ ਕਿੱਲ ਲੱਗੀ ਸੀਗੀ, ਉਧਰਲੇ ਬੰਨੇ ਕਿਤੇ ਲੱਗੀ ਆ, ਉਹ ਚਲੋ ਮੈਂ ਦਿਖਾਊਂਗਾ। ਆ ਆਪਣੇ ਤੋਂ ਸਾਰੇ ਟੂਲ ਹੁੰਦੇ, ਇਹਦੇ ਨਾਲ ਖੁੱਲਦਾ ਹੁੰਦਾ ਇਹ, ਤੇ ਇਹਦੇ ਵਿੱਚ ਹੁੰਦਾ ਆ ਸਾਰੇ ਜਿਹੜੇ ਨਟ ਕਵਰ ਹੁੰਦੇ ਆ ਤੇ ਆ ਨਟ ਹੁੰਦੇ ਆ। ਆ ਖੋਲਤਾ ਆ। ਇਦਾਂ ਦਾ ਆਪਣੇ ਕੋਲ ਗੱਡੀ ਦੇ ਵਿੱਚ ਇੱਕ ਜੈਕ ਹੁੰਦਾ ਆ, ਉਹ ਜੈਕ ਜਿਹੜਾ ਆਪਾਂ ਇਦਾਂ ਥੱਲੇ ਲਾ ਦੇਣਾ ਹੁੰਦਾ ਆ ਤੇ ਇਹਨੂੰ ਚੱਕ ਕੇ ਉੱਤੇ। ਇਹ ਵੀ ਨਾ ਪ੍ਰੋਸੀਜਰ ਇੱਕ ਹੈਗਾ, ਮੈਂ ਤੁਹਾਨੂੰ ਦਿਖਾਊਂਗਾ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਦੇ ਥੱਲੇ ਵੀ ਜੈਕ ਲਾ ਸਕਦੇ ਆ। ਇਹਦੇ ਥੱਲੇ ਜੈਕ ਖੋਲ ਕੇ ਤਾਂ ਤੁਸੀਂ ਬੂਸਟਰ ਜਿਹੜੇ ਆ ਉਹ ਸਾਰੇ ਦੇ ਸਾਰੇ ਤੁਸੀਂ ਡਾਊਨ ਕਰ ਦੇਣੇ ਆ, ਤੇ ਜਿਹੜਾ ਆਹ ਆ ਆਟੋਮੈਟਿਕ ਚੱਕ ਹੋ ਜਾਣਾ ਹੈ ਉੱਤੇ ਨੂੰ, ਟਾਇਰ ਆ ਫ੍ਰੀ ਹੋ ਜਾਣਾ, ਮੰਨ ਲਓ ਆਪਣਾ ਵੀਲ ਫ੍ਰੀ ਹੋ ਜਾਣਾ ਤੇ ਤੁਸੀਂ ਇਹਨੂੰ ਆਰਾਮ ਨਾਲ ਖੋਲ ਸਕਦੇ ਆ। ਪਰ ਇਹਦੇ ਵਿੱਚ ਰਿਸਕ ਇਹ ਆ ਕਿ ਜਿਹੜਾ ਜੈਕ ਲੱਗਾ, ਜੈਕ ਇਦਾਂ ਸਿੱਧਾ ਹੋਣਾ ਚਾਹੀਦਾ, ਉਹ ਥੋੜਾ ਇਦਾਂ ਹੋ ਜਾਂਦਾ ਹੈ, ਫਿਰ ਉਹਦੇ ਨਾਲ ਖਤਰਾ ਹੁੰਦਾ, ਕਿਉਂਕਿ ਮੇਰੇ ਤੋਂ ਚੌਵੀ ਟਨ weight ਇਸ ਵੇਲੇ ਟਰੱਕ ਦੇ ਵਿੱਚ, ਉਹਦੇ ਨਾਲ ਖਤਰਾ ਹੁੰਦਾ ਆ ਕਿ ਜੇ ਕਿਤੇ ਪਿੱਛੇ ਨੂੰ ਥੋੜਾ ਜਿਹਾ ਵੀ ਉੱਲਰ ਗਿਆ, ਜਿਹੜਾ weight ਥੱਲੇ ਆਉਣਾ ਹੀ ਆਉਣਾ ਹੀ ਆ। ਇਹਨਾਂ ਉੱਤੇ ਦੋਨਾਂ ਟਾਇਰਾਂ ਤੇ ਜਿਹੜਾ weight ਪੈਣਾ ਉਹ ਵੱਖਰਾ, ਇੱਕ ਤਾਂ ਇਦਾਂ ਹੋ ਜਾਣਾ, ਦੋਨੋਂ ਟਾਇਰ ਜਿਹੜੇ ਆ ਫਟ ਜਾਣੇ ਆ। ਤਾਂ ਇਸ ਕਰਕੇ ਮੈਂ ਹਮੇਸ਼ਾ ਜਿਹੜਾ ਐਕਸਲ ਐਕਸਲ ਦੇ ਥੱਲੇ ਲਾਉਣਾ ਹੁੰਦਾ। ਸੋ ਆਜੋ ਉਧਰਲਾ ਪਾਸਾ ਹੁਣ ਕੱਢੀਏ, ਮੈਂ ਤੁਹਾਨੂੰ ਦਿਖਾਉਣਾ ਆ। ਚਲੋ ਮੈਂ ਖੋਲ ਲਿਆ ਪਹਿਲੇ ਹੀ, ਬਾਅਦ ਚ ਮੇਰੇ ਦਿਮਾਗ 'ਚ ਆਇਆ ਕਿ ਚਲੋ ਬਲੌਗ ਬਣਾ ਲੈਣਾ ਆ। ਆ ਮੈਂ ਖੋਲਤਾ, ਬਲੌਗ ਜ਼ਿਆਦਾ ਵੱਡਾ ਨਹੀਂ ਹੋਣਾ, ਛੋਟਾ ਹੀ ਹੋਣਾ ਆ। ਸੋ ਧਿਆਨ ਨਾਲ ਦੇਖਿਓ, ਇਹ ਬਹੁਤ ਮੇਰੇ ਵੀਰ ਭਰਾਵਾਂ ਦੇ ਚੀਜ਼ ਕੰਮ ਆ ਸਕਦੀ ਆ। ਸੋ ਚਲੋ ਪਹਿਲਾਂ ਆਪਾਂ ਆਹ ਵਾਲਾ ਆਪਣਾ ਵੀਲ ਕੱਢ ਲੈਂਦੇ ਆ। ਆਹ ਵਾਲੇ ਤੋਂ ਨਟ ਲੱਗੇ ਹੁੰਦੇ ਇਹਦੇ ਉੱਤੇ, ਇਹਦੇ ਵਿੱਚ ਆ ਦੇਖੋ ਆ ਥੱਲੇ ਤੱਕ ਪਈ ਆ ਨਾ ਸੀਖ ਜਿਹੀ, ਇਧਰਲੇ ਬੰਨੇ ਵੀ ਹੋਣੀ ਆ। ਆ ਦੇਖੋ, ਇਹ ਆਪਾਂ ਦੋਨਾਂ ਨੂੰ ਇਦਾਂ ਖੋਲ ਲੈਣਾ ਆ, ਠੀਕ ਆ। ਖੋਲ ਕੇ ਤੇ ਆਪਾਂ ਵੀਲ ਬਾਹਰ ਕੱਢ ਲੈਣਾ ਆ। ਇਹ ਵੀਲ ਉੱਥੇ ਚੜਾ ਕੇ ਦੂਜਾ ਵੀਲ ਸੇਮ ਇੱਥੇ ਇਸੇ ਤਰ੍ਹਾਂ ਆਪਾਂ ਟਿਕਾ ਦੇਣਾ ਆ। ਚਲੋ ਆ ਵੀਲ ਖੋਲ ਕੇ ਤਾਂ ਫਿਰ ਤੁਹਾਨੂੰ ਮੈਂ ਦਿਖਾਉਣਾ ਆ। ਹੁਣ ਦੇਖੋ ਮਿੱਤਰੋ, ਆਪਾਂ ਜਿਹੜਾ ਵੀਲ ਆ ਨਾ ਉੱਤੋਂ ਆ ਦੇਖੋ, ਆਹ ਵਾਲੇ ਦੋ ਨਟ ਹੁੰਦੇ ਆ, ਆਪਾਂ ਦੋਨੋਂ ਨਟ ਖੋਲ ਲਏ ਆ, ਠੀਕ ਆ। ਇਹ ਖੋਲ ਕੇ ਇਹਦੇ ਥੱਲੇ ਆ ਦੇਖੋ, ਇਹਨਾਂ ਨੂੰ ਆਪਾਂ ਇਦਾਂ ਕੱਢ ਲੈਣਾ। ਕੱਢ ਕੇ ਪਹਿਲਾਂ ਸਾਰਾ ਕੁਝ ਸਾਈਡ ਤੇ ਕਰ ਲੈਣਾ, ਜਿਹੜਾ ਆਪਣੇ ਕਿਤੇ ਵੀ ਕੋਈ ਵੀ ਚੀਜ਼ ਲੱਗ ਨਾ ਜਾਵੇ, ਠੀਕ ਆ? ਤੇ ਇਹਨੂੰ ਥੱਲਿਓ ਚੱਕਣਾ ਹਮੇਸ਼ਾ, ਹਮੇਸ਼ਾ ਇੱਥੋਂ ਥੱਲਿਓ ਚੱਕ ਕੇ ਇੱਕ ਵਾਰ ਇੱਧਰ ਨੂੰ, ਫਿਰ ਚੱਕ ਕੇ ਇੱਧਰ ਨੂੰ, ਫਿਰ ਚੱਕ ਕੇ ਇੱਧਰ ਨੂੰ, ਫਿਰ ਇੱਧਰ ਨੂੰ। ਥੋੜਾ ਦੇਖੋ, ਇੱਥੇ ਆ ਕੇ ਹਮੇਸ਼ਾ ਵੀਲ ਡਿੱਗਣਾ, ਮੈਂ ਦੱਸਣ ਹੀ ਲੱਗਾ ਸੀਗਾ, ਪਹਿਲੇ ਹੀ ਹੋ ਗਿਆ। ਇੱਥੇ ਆ ਕੇ ਹਮੇਸ਼ਾ ਵੀਲ ਡਿੱਗਣਾ ਆ, ਇੱਥੋਂ ਹੀ ਨਹੀਂ ਇਹਨੂੰ ਖਿੱਚਣਾ ਹੈਗਾ, ਤੁਹਾਡਾ ਜ਼ੋਰ ਬਹੁਤ ਲੱਗਣਾ ਆ, ਬਾਹਾਂ ਬੂਹਾਂ ਤੁਹਾਡੀਆਂ ਛਿੱਲ ਹੋ ਜਾਣੀਆਂ। ਦੇਖੋ ਪਹਿਲੇ ਮੇਰੀਆਂ ਬਾਹਾਂ ਦਾ ਕੀ ਹਾਲ ਹੋਇਆ ਉਧਰਲਾ ਵੀਲ ਖੋਲ ਕੇ। ਇੱਥੋਂ ਵੀ ਥੋੜਾ ਜਿਹਾ ਨਾ ਇਹਨੂੰ ਚੱਕ ਕੇ ਕੋਨੇ ਤੇ ਲੈ ਆਉਣਾ, ਲਿਆ ਕੇ ਥੱਲੇ ਰੱਖ ਲੈਣਾ ਇਹਨੂੰ, ਠੀਕ ਆ? ਚੱਪਲ ਨਿਕਲ ਗਈ। ਥੱਲੇ ਰੱਖ ਲੈਣਾ, ਠੀਕ ਆ? ਥੱਲੇ ਲਿਆ ਕੇ ਇੱਥੋਂ ਸਿੱਧਾ ਕਰਨਾ, ਬਸ ਆ ਹੋ ਗਿਆ ਆਪਣਾ ਵੀਲ ਸਿੱਧਾ। ਤੇ ਇਹਨੂੰ ਆਪਾਂ ਹੁਣ ਰੇੜ ਕੇ ਉਧਰਲੇ ਬੰਨੇ ਲੈ ਜਾਣਾ ਹੈ। ਲੋ ਬਈ, ਇਹਨੂੰ ਆਪਾਂ ਖਿੱਚ ਕੇ ਇੱਧਰ ਲੈ ਆਉਂਦਾ ਆ, ਠੀਕ ਆ? ਚਲੋ ਇਹਦੇ ਨਾਲ ਲਾ ਦਿੰਦੇ ਆ ਮਾੜਾ ਜਿਹਾ। ਇਹਨੂੰ ਖਿੱਚ ਕੇ ਆਪਾਂ ਲੈ ਆਂਦਾ ਆ ਇੱਥੇ। ਤੇ ਹੁਣ ਆਪਾਂ ਕੀ ਕਰਨਾ ਆ, ਅੱਗੇ ਜਾ ਕੇ ਪਿੱਛੇ ਨੂੰ ਆਉਣ ਦੀ ਬਜਾਏ ਮੈਂ ਇੱਥੋਂ ਸਿੱਧਾ ਹੀ ਇਹਨੂੰ ਇੱਧਰ ਤਾਰ ਲੈਣਾ। ਹਮੇਸ਼ਾ ਨਾਲ ਖਿਆਲ ਰੱਖਣਾ ਕਿ ਜਦੋਂ ਵੀ ਆਪਾਂ ਆਪਣਾ ਵੀਲ ਇੱਦਾਂ ਲੈ ਕੇ ਆਉਣਾ ਆ, ਆਪਾਂ ਪਿੱਛੇ ਸਿੱਧਾ ਕਰਕੇ ਲੈ ਕੇ ਆਈਏ। ਕਿਸੇ ਵੇਲੇ ਜਗ੍ਹਾ ਉੱਚੀ ਨੀਵੀਂ ਹੁੰਦੀ ਆ ਤੇ ਉਹ ਚੱਕਰ ਦੇ ਵਿੱਚ ਨਾ ਵੀਲ ਜਿਹੜਾ ਉਹ ਘੁੰਮਦਾ ਨਹੀਂ ਹੈਗਾ। ਓਕੇ, ਚਲੋ ਇਹਨੂੰ ਇੱਥੇ ਲੈ ਆਂਦਾ, ਲਿਆ ਕੇ ਪਹਿਲਾਂ ਇਹਦੇ ਥੱਲੇ ਕਰ ਦਈਏ ਇਹਨੂੰ ਚੱਜ। ਆ ਦੇਖੋ, ਏਦਾਂ ਹੀ ਪਹਿਲਾਂ ਹੀ ਇਹਨੂੰ ਛੇਕਾਂ ਦੇ ਨਾਲ ਮਿਲਾ ਕੇ ਰੱਖਣਾ ਆ, ਠੀਕ ਆ? ਛੇਕਾਂ ਦੇ ਨਾਲ ਮਿਲਾ ਕੇ। ਹੁਣ ਤੁਹਾਨੂੰ ਯਾਦ ਹੋਣਾ ਆ, ਜਿਹੜੇ ਆਪਾਂ ਦੋ ਡੰਡੇ ਜੇ ਉਹ ਵੀਲ ਜਦੋਂ ਆਹ ਵਾਲਾ ਖੋਲਿਆ ਸੀਗਾ ਉਹਦੇ ਥੱਲੇ ਕੱਢੇ ਸੀਗਾ, ਉਹ ਦੋਨੋਂ ਲਿਆ ਕੇ ਇਹਦੇ ਥੱਲੇ ਪਾ ਕੇ ਨਾ ਇਹਨੂੰ ਚੱਕਣਾ ਆਪਾਂ ਉੱਤੇ, ਠੀਕ ਆ? ਰਾਡ ਹੋਰ ਹੁੰਦੀ ਆ, ਇਹ ਵਾਲੀ ਨਹੀਂ ਹੁੰਦੀ। ਇਹ ਆਪਾਂ ਚੱਲ ਟਿਕਾਊ ਜਿਹਾ ਯੰਤਰ ਕਹਿ ਸਕਦੇ ਆ, ਕਿਉਂਕਿ ਰਾਡ ਮੈਨੂੰ ਲੱਭੀ ਨਹੀਂ ਉਹਦੇ ਵਿੱਚੋਂ। ਸੋ ਦੋਵਾਂ ਨਾਲ ਕਰਨਾ, ਦੋਵਾਂ ਨਾਲ ਵੀ ਕਰ ਸਕਦੇ ਆ, ਇੱਕ ਨਾਲ ਕਰ ਲਓਗੇ ਜ਼ਿਆਦਾ ਵਧੀਆ, ਕਿਉਂਕਿ ਇੱਕ ਪਾਸੇ ਸਪੋਰਟ ਹੋ ਜਾਂਦੀ ਆ ਤੁਹਾਡੇ ਕੋਲ, ਠੀਕ ਆ? ਬਾਈ ਜਿੰਨਾ ਖੋਲਣ ਦਾ ਕੰਮ ਸੌਖਾ ਆ ਨਾ, ਉਨਾ ਹੀ ਟਾਇਰ ਨੂੰ ਪਾਉਣ ਦਾ ਕੰਮ ਔਖਾ ਆ, ਉਨਾ ਹੀ ਜ਼ਿਆਦਾ ਔਖਾ ਆ। ਇਹ ਚੜ੍ਹਦਾ ਹੀ ਬਸ ਟਾਇਰ ਔਖਾ ਹੁੰਦਾ ਆ, ਬਾਕੀ ਸਾਰਾ ਕੁਝ ਜਿਹੜਾ ਆ ਨਾ ਕਿਤੇ ਨਾ ਕਿਤੇ ਵਧੀਆ ਹੋ ਹੀ ਜਾਂਦਾ ਆ। ਹੁਣ ਤੁਸੀਂ ਆਪ ਮੇਰੀ ਹਾਲਤ ਦੇਖ ਲਓ ਕੀ ਹੋ ਗਈ, ਕਿੰਨੇ ਟਾਈਮ ਦਾ ਇਹਨੂੰ ਮੈਂ ਲੱਗਾ ਆ।
ਆ ਕਿਤੇ, ਹਾਏ ਰੱਬਾ, ਮੇਰੀ ਤਾਂ ਬੱਸ ਹੋ ਗਈ ਯਾਰ। ਆ ਕਿਤੇ ਉੱਪਰਲਾ ਵੀ ਪੈ ਜਾਵੇ ਨਾ ਤਾਂ ਵੀ ਸਾਰਾ ਸੈੱਟ ਹੋ ਜਾਣਾ, ਉੱਪਰਲਾ ਵੀ ਨਹੀਂ ਪੈਂਦਾ ਪਿਆ ਯਾਰ। ਆ ਗੁੱਡ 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 ਗੁੱਡ। ਸਾਰੇ ਜਾਣੇ ਸਾਰੇ ਜਾਣੇ ਮੈਨੂੰ ਸ਼ਾਬਾਸ਼ ਦਵੋ, ਸਾਰੇ ਜਾਣੇ ਸ਼ਾਬਾਸ਼ ਦਵੋ ਮੈਨੂੰ। ਪਾਤਾ ਇੱਕ ਵਾਰ 'ਚ, ਇੱਕ ਵਾਰ 'ਚ ਨਹੀਂ ਵੈਸੇ ਤਿੰਨ ਵਾਰ 'ਚ ਪਿਆ। ਉਹਦਾ ਪਾਸਾ ਬਾਹਰ ਆਉਂਦਾ ਆ। ਸਭ ਤੋਂ ਪਹਿਲਾਂ ਜਿਹੜਾ ਨਟ ਆ ਆਪਾਂ ਇੱਥੇ ਤੇ ਇਹਦੀ ਸੇਧ ਦੇ ਨਾਲ ਆਹ ਨਟ ਆ ਇੱਥੇ, ਦੋਵਾਂ ਪਾਸੇ ਲਾਉਣਾ ਆ, ਠੀਕ ਆ। ਇੱਕ ਨਟ ਆਲਰੇਡੀ ਆਪਾਂ ਇੱਥੇ ਕੱਸ ਲੈਨੇ ਆ, ਓਕੇ ਲੋ, ਠੀਕ ਆ। ਧੱਕਾ ਮਾਰਨਾ ਪੈਰਾਂ ਨਾਲ ਤੇ ਨਟ ਜਿਹੜਾ ਇੱਥੇ ਲਾ ਦੇਣਾ। ਲੋ, ਏਦਾਂ ਟਾਇਰ ਚਾੜੀਦਾ। ਹੁਣ ਇਹਨੂੰ ਕੱਸਣਾ ਕਿੱਦਾਂ ਨਾ, ਆਹ ਵਾਲਾ ਰੈਚੜ ਸਾਰਿਆਂ ਦੇ ਵਹਿਮ ਹੋਣਾ ਕਿ ਆਹ ਵਾਲਾ ਆਪਾਂ ਲਾਉਣਾ ਕਿੱਦਾਂ ਆ, ਇਹ ਵੀ ਮੈਂ ਤੁਹਾਨੂੰ ਦਿਖਾਲਦਾ ਕਿ ਕਿੱਦਾਂ ਲਾਉਣਾ ਆ। ਬੱਸ ਹੋ ਜਾਂਦੀ ਯਾਰ ਬੰਦੇ ਦੀ ਇੱਥੇ। ਮੈਂ ਤਾਂ ਕਹਿੰਦਾ ਯਾਰ ਇਹਨੂੰ ਏਦਾਂ ਹੀ ਰੱਖ ਕੇ ਆਪਾਂ ਚੱਲ ਜਾਂਦੇ ਆ। ਮੈਂ ਤਾਂ ਜਿੱਦਾਂ ਕਿਤੇ ਨਾ ਕਿਤੇ ਆਲੇ ਦੁਆਲੇ ਇੱਕ ਟਾਇਰ ਏਦਾਂ ਏਦਾਂ ਕਰਦਾ ਜਾਊਂਗਾ ਹੀ। ਨਾਲੇ ਬਾਬਿਓ ਯਕੀਨ ਮੰਨਿਓ, ਚਲੋ ਮੇਰੇ ਬਲੌਗ ਬਣਾਉਣ ਦਾ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਕਿੰਨਾ ਨਹੀਂ ਇਹ ਤਾਂ ਮੈਨੂੰ ਪਤਾ ਨਹੀਂ ਹੈਗਾ, ਪਰ ਜਦੋਂ ਮੈਂ ਬਲੌਗ ਬਣਾਉਣਾ ਸ਼ੁਰੂ ਕੀਤਾ ਨਾ, ਆ ਕੰਮ ਮੇਰੇ ਤੋਂ ਨਾਲੋਂ ਨਾਲ ਹੀ ਹੋਣ ਲੱਗ ਪਿਆ। ਅਦਰਵਾਈਜ਼ ਮੈਂ ਇੰਨਾ ਖੱਜਲ ਹੋਇਆ ਨਾ ਯਾਰ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬੱਸ ਹੋ ਗਈ ਯਾਰ ਮੇਰੀ ਪੂਰੀ। ਆਜੋ ਆਜੋ ਬਾਬੇ, ਜਿਹੜਾ ਜਿਹੜਾ ਆਉਣਾ ਚਾਹੁੰਦਾ ਨਾ ਆਜੋ, ਆਹ ਕੁਛ ਤੁਹਾਨੂੰ ਵੀ ਕਰਨਾ ਪੈਣਾ ਆ। ਇੰਨਾ ਸ਼ੁਕਰ ਆ ਚਲੋ Police ਨੇ ਰੋਕਿਆ, ਗੱਲ ਵੱਖਰੀ ਆ ਹਨਾ। ਚਲੋ ਇੰਨਾ ਸ਼ੁਕਰ ਆ ਕਿ ਉਹਨਾਂ ਨੇ ਨਾ ਇਹ ਦੇਖ ਲਿਆ ਕਿ ਵਿੱਚ ਕਿੱਲ ਲੱਗੀ ਆ, ਬਾਈ ਚਾਂਸ ਕਿਤੇ ਰਸਤੇ ਜਾਂਦੇ ਮੇਰੇ ਗੱਡੀ ਦਾ ਟਾਇਰ ਫਟ ਜਾਂਦਾ, ਫੇਰ ਸੋਚੋ ਕੀ ਹੋਣਾ ਸੀ। ਇੱਕ ਤਾਂ ਪੂਰਾ ਰਸਤਾ ਬਲੋਕ ਹੋ ਜਾਣਾ ਸੀਗਾ, ਦੂਜੇ ਨੰਬਰ ਤੇ ਜਿਹੜਾ ਉੱਥੇ ਖਲਾਰਾ ਪੈਣਾ ਸੀਗਾ ਵੱਖਰਾ, ਤੀਜੇ ਨੰਬਰ ਤੇ ਕਿਤੇ ਗੱਡੀ ਇੱਧਰ ਉੱਧਰ ਚੱਲ ਜਾਂਦੀ, ਲੋਡ ਵੇਟ ਆ ਪਲਟ ਜਾਂਦੀ ਫੇਰ ਹਨਾ। ਚੌਥੇ ਨੰਬਰ ਤੇ ਆਹ ਇੱਕ ਟਾਇਰ ਤਾਂ ਜਿਹੜਾ ਹੋਣਾ ਹੀ ਸੀਗਾ, ਇਹਨੇ ਆਹ ਦੋ ਟਾਇਰ ਵੀ ਲੈ ਜਾਣੇ ਸੀਗੇ ਨਾਲ ਹੀ, ਤੇ ਫਿਰ ਚੱਕਰ ਪੈਣਾ ਸੀਗਾ ਵੱਡਾ। ਸੋ ਚਲੋ ਹਰ ਤਾਈਓ ਕਹਿੰਦੇ ਹੁੰਦੇ ਆ ਕਿ ਬਾਬਾ ਜੀ ਜੋ ਕਰਦੇ ਨਾ ਚੰਗਾ ਹੀ ਕਰਦੇ ਹੁੰਦੇ ਆ, ਹਰ ਇੱਕ ਚੀਜ਼ ਦੇ ਵਿੱਚ ਆਪਣੀ ਭਲਾਈ ਹੁੰਦੀ ਆ, ਠੀਕ ਆ। ਹੁਣ ਮੈਂ ਤਾਂ ਇਹ ਕਹਿੰਦਾ ਕਿ ਜੇ ਆ ਵੀ ਹੋਇਆ ਨਾ ਤੇ ਇਹ ਵੀ ਇਹਦੇ ਵਿੱਚ ਵੀ ਮੇਰਾ ਭਲਾ ਹੀ ਹੋਇਆ ਆ, ਮਾੜਾ ਨਹੀਂ ਹੋਇਆ ਕੁਛ ਵੀ ਹਨਾ। ਰਸਤੇ ਜਾਂਦੇ ਕੋਈ ਵੱਡਾ ਹੈਪਨ ਹੋ ਜਾਂਦਾ ਤੇ ਕੀ ਕਰਨਾ ਸੀਗਾ ਉੱਥੇ, ਦੋ ਚਾਰ ਗੱਡੀਆਂ ਆਪਸ ਵਿੱਚ ਠੁੱਕ ਜਾਂਦੀ ਆ, ਕਿਸੇ ਦਾ ਵੱਡਾ ਨੁਕਸਾਨ ਹੋ ਜਾਂਦਾ, ਮੇਰਾ ਨੁਕਸਾਨ ਹੋ ਜਾਂਦਾ, ਟਰਾਲੇ ਦਾ ਵੱਡਾ ਨੁਕਸਾਨ ਹੋ ਜਾਂਦਾ, ਤੇ ਕੀ ਕਰਨਾ ਸੀਗਾ ਉੱਥੇ, ਸਮਝਦੇ ਨਾ ਤੁਸੀਂ। ਸੋ ਜੋ ਹੁੰਦਾ ਚੰਗਾ ਹੀ ਹੁੰਦਾ ਆ, ਤਾਂ ਕਰਕੇ ਚਿੱਲ ਕਰਕੇ ਲੱਗੇ ਰਿਹਾ ਕਰੋ, ਕੋਈ ਚੱਕਰ ਨਹੀਂ। ਸਭ ਤੋਂ ਪਹਿਲਾਂ ਨਾ, ਸਭ ਤੋਂ ਪਹਿਲਾਂ ਜਿਹੜਾ ਆਪਾਂ ਨਟ ਕੱਸਣਾ ਆ, ਇੱਥੋਂ ਆਪਾਂ ਉਤਲਾ ਪਾਇਆ ਸੀਗਾ, ਸਹੀ ਆ।
ਉਤਲਾ ਪਾਇਆ ਸੀਗਾ ਤੇ ਫੇਰ ਜ਼ੋਰ ਲਾ ਕੇ ਥੱਲੜਾ ਪਾਇਆ ਸੀ। ਹੁਣ ਸਭ ਤੋਂ ਪਹਿਲਾਂ ਜਿਹੜਾ ਥੱਲੜਾ ਨਟ ਆਪਾਂ ਕੱਸਣਾ ਆ, ਠੀਕ ਆ। ਇਹਨੂੰ ਏਦਾਂ ਲਾਈਦਾ ਹੁੰਦਾ ਤੇ ਪਾ ਕੇ ਆ ਕੱਸ ਹੁੰਦਾ ਪਿਆ ਆ। ਜੇ ਤੁਹਾਨੂੰ ਹੁਣ ਮੈਂ ਲਾਗੇ ਦਿਖਾ ਨਹੀਂ ਸਕਦਾ ਕਿਉਂਕਿ ਮੇਰੇ ਤੋਂ ਸਪੋਰਟ ਹੈ ਨਹੀਂ ਕੋਈ ਵੀ। ਆ ਦੇਖੋ ਕੱਸ ਹੁੰਦਾ ਪਿਆ ਤੇ ਕਿੰਨੇ ਆਰਾਮ ਨਾਲ ਕੱਸ ਹੋਈ ਜਾਂਦਾ ਇਹ। ਏਦਾਂ ਬਸ ਇਹਨੂੰ ਕੱਸੀ ਜਾਣਾ ਆਪਾਂ। ਸਾਰੇ ਦੇ ਸਾਰੇ ਜਿਹੜੇ ਨਟ ਆ ਨਾ, ਉਹ ਏਦਾਂ ਹੀ ਕੱਸਣੇ ਆ ਤੇ ਸਾਰਿਆਂ ਨੂੰ ਆਪਾਂ ਦੋ ਦੋ ਵਾਰ ਜ਼ੋਰ ਮਾਰਨਾ ਆ, ਠੀਕ ਆ। ਇੰਨਾ ਕੁ ਬਹੁਤ ਆ, ਠੀਕ ਆ। ਇਸ ਤੋਂ ਬਾਅਦ ਜਿਹੜਾ ਦੂਜਾ ਨਟ ਕੱਸਣਾ, ਉਹ ਆਪਾਂ ਆਹ ਵਾਲਾ ਉੱਤੇ ਵਾਲਾ ਕੱਸਣਾ ਆ। ਆਹ ਦੇਖੋ, ਬਸ ਏਦਾਂ ਲੱਗ ਜਾਂਦਾ, ਏਦਾਂ ਟਿਕ ਜਾਂਦਾ ਹੁੰਦਾ ਆ ਤੇ ਇਹਨੂੰ ਬਸ ਘੁਮਾਈ ਜਾਣਾ, ਘੁਮਾਈ ਜਾਣਾ, ਘੁਮਾਈ ਜਾਣਾ। ਜ਼ਿਆਦਾ ਕੱਸੂਗੇ ਨਾ ਤੇ ਇਹਨੇ ਚੂੜੀ ਵੀ ਫ੍ਰੀ ਕਰ ਦੇਣੀ ਆ। ਆਹ ਜਿਹੜੀ ਚੀਜ਼ ਆ ਬਹੁਤ ਹੈਵੀ ਹੁੰਦੀ ਆ। ਆ ਦੇਖੋ, ਆਪਾਂ ਪਹਿਲਾਂ ਆਹ ਨਟ ਕੱਸਿਆ, ਉਸ ਤੋਂ ਬਾਅਦ ਆਹ ਵਾਲਾ ਨਟ ਕੱਸਿਆ, ਸਹੀ ਆ। ਆਹ ਜਿਹੜੇ ਆ ਦੇਖੋ ਆਲਰੇਡੀ ਇਹ ਬਸ ਹੱਥ ਨਾਲ ਹੀ ਹੁਣ ਹੋ ਜਾਣੇ ਆ। ਤਾਂ ਕਰਕੇ ਆਪਾਂ ਪਹਿਲਾਂ ਦੋ ਜਿਹੜੇ ਹੁੰਦੇ ਆ ਸਿੱਧੇ ਨਟ ਕੱਸ ਲੈਣੇ ਹੁੰਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਮਸ਼ੀਨ ਆਪਾਂ ਬਾਅਦ ਚ ਲਾਵਾਂਗੇ। ਲੋੜ ਨਹੀਂ ਹੈਗੀ, ਜਿੰਨੇ ਕੁ ਹੱਥ ਨਾਲ ਕੱਸ ਹੁੰਦੇ ਆ ਉਨੇ ਕੁ ਆਪਾਂ ਹੱਥ ਨਾਲ ਕੱਸਾਂਗੇ। ਲੋ ਬਸ ਮਿੱਤਰੋ, ਇਦਾਂ ਆਪਾਂ ਸਾਰੇ ਦੇ ਸਾਰੇ ਨਟ ਕੱਸਣੇ ਹੁੰਦੇ ਆ। ਚਲੋ ਮੈਂ ਨਟ ਕੱਸ ਲਵਾਂ, ਫੇਰ ਆਪਾਂ ਉਧਰਲਾ ਜਿਹੜਾ ਵੀਲ ਆ ਉਹ ਵਾਲਾ ਆਪਾਂ ਲਾ ਕੇ ਆਉਨੇ ਆ। ਲਓ ਵੀ ਮਿੱਤਰੋ, ਫਾਈਨਲੀ ਲੱਗ ਗਿਆ ਆ। ਆਹ ਹੁੰਦੇ ਨਟ ਕਵਰ, ਇਹ ਹੁਣ ਚੱਕ ਕੇ ਇਹਦੇ ਨਾਲ ਲਾ ਦਈਏ। ਲਾ ਕੇ ਤਾਂ ਥੱਲਿਓ ਆਪਾਂ ਹੁਣ, ਮੈਨੂੰ ਭੁਲੇਖਾ ਪੈ ਗਿਆ ਸੀ, ਤੇ ਥੱਲਿਓ ਆਪਾਂ ਹੁਣ ਜੈਕ ਕੱਢੀਏ। ਜੈਕ ਕੱਢ ਕੇ, ਸੋ ਚਲੋ ਜੈਕ ਕੱਢਣਾ ਤੇ ਮੇਰੇ ਹਿਸਾਬ ਨਾਲ ਸੌਖਾ ਹੀ ਪੈਣਾ ਆ। ਉਹਦੀ ਕਲੀ ਆਪਾਂ ਢਿੰਬਰੀ ਜਿਹੀ ਘੁਮਾਉਣੀ ਆ ਤੇ ਜੈਕ ਆਟੋਮੈਟਿਕ ਥੱਲੇ ਹੋ ਜਾਣਾ ਆ। ਲੋ ਵੀ ਟਾਇਰ ਆਪਾਂ ਪਹਿਲਾਂ ਵਾਂਗੂ ਨਵਾਂ ਜਿਹਾ ਕਰਤਾ। ਤੇ ਚਲੋ ਹੁਣ ਜੈਕ ਕੱਢੀਏ। ਉਹ ਬਸ ਇਹ ਤਾਂ ਡਰੋਨ ਵਾਲੀਆਂ ਗੱਲਾਂ ਹੋ ਗਈਆਂ। ਬਸ ਇਹਨੂੰ ਆਪਾਂ ਹੁਣ ਥੱਲਿਓ ਖਿੱਚ ਲੈਂਦੇ ਆ। ਇਹ ਖਿੱਚਣਾ ਕਿਹੜਾ ਸੌਖਾ ਆ ਯਾਰ। ਬਸ ਇਹਦੇ ਉੱਤੇ ਥੋੜਾ ਜਿਹਾ ਭਾਰ ਪਾ ਦੇਣਾ ਹੁੰਦਾ। ਹੁਣ ਆਪਾਂ ਇਹਨੂੰ ਕੱਸ ਦਿੰਨੇ ਆ ਤੇ ਕੱਸ ਕੇ ਤਾਂ ਜਿਹੜਾ ਆਹ ਚੀਜ਼ਾਂ ਇਹਨਾਂ ਨੂੰ ਟਿਕਾ ਕੇ ਦੋਨਾਂ ਨੂੰ ਰੱਖੀਏ ਹਨਾ। ਹਾਲਤ ਦੇਖਦੇ ਪਏ ਆ ਨਾ ਅੱਜ ਕੀ ਹੋ ਗਈ। ਇਹ ਕਦੀ ਕਦੀ ਇਹ ਹਾਲਤ ਹੋ ਜਾਂਦੀ ਹੁੰਦੀ ਆ। ਓਕੇ, ਲੋ ਵੀ ਮਿੱਤਰੋ, ਆਪਣਾ ਜੈਕ ਵੀ ਫ੍ਰੀ ਆ, ਆ ਵੀ ਫ੍ਰੀ ਆ ਤੇ ਬਸ ਹੁਣ ਟਾਇਰ ਆ, ਟਾਇਰ ਉਧਰਲੇ ਬੰਨੇ ਯਾਰ ਲਾਉਣਾ ਆ ਤੇ ਇਹਨੇ ਹੁਣ ਬੁਰਾ ਹਾਲ ਕਰਨਾ। ਆਜੋ ਲਾਈਏ ਫੇਰ ਜਾ ਕੇ। ਲੋ ਮਿੱਤਰੋ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸੀਗਾ, ਟਾਇਰ ਜਦੋਂ ਲੈ ਕੇ ਆਉਣਾ ਹਨਾ ਇੱਧਰ ਨੂੰ ਵੀ ਤਾਂ ਸਿੱਧਾ ਹੀ ਲੈ ਕੇ ਆਉਣਾ ਆ। ਓਕੇ, ਪਹਿਲਾਂ ਵਾਂਗੂ ਆਪਾਂ ਇੱਥੇ ਟਿਕਾ ਲਿਆ ਤੇ ਹੁਣ ਆਪਾਂ ਟਾਇਰ ਨੂੰ ਦੁਬਾਰਾ ਇੱਦਾਂ ਹੀ ਬੁੱਕਲ ਵਿੱਚ ਲੈ ਕੇ ਹਨਾ ਤੇ ਇੱਦਾਂ ਇੱਦਾਂ ਹਝੋਕੇ ਮਾਰ ਕੇ ਅੱਗੇ ਨੂੰ ਕਰਨਾ ਆ। ਆਹ ਜਿਹੜਾ ਪਾਸਾ ਆ ਜਿੱਧਰਲੇ ਬੰਨੇ ਨਟ ਕੱਸ ਹੁੰਦੇ ਆ, ਇਹ ਆਪਾਂ ਉੱਤੇ ਨੂੰ ਰੱਖਣਾ ਆ, ਠੀਕ ਆ, ਤਾਂ ਆਪਣਾ ਕੱਸ ਹੋਊਗਾ ਟਾਇਰ, ਅਦਰਵਾਈਜ਼ ਟਾਇਰ ਆਪਣਾ ਇੱਥੇ ਕੱਸ ਨਹੀਂ ਹੋਣਾ ਹੈਗਾ।
ਆਪਾਂ ਆਪਾਂ ਹੁਣ ਉਹ ਦੋਨੋਂ ਸੀਖਾਂ ਇਦਾਂ ਦੀ ਆਈਆਂ, ਚਲੋ ਇੱਥੇ ਆ ਪਾ ਦਿੰਨੇ ਆ, ਪਾ ਕੇ ਦੇਖਦੇ ਆ ਟਾਇਰ ਬਰਾਬਰ ਆਇਆ ਕਿ ਨਹੀਂ ਆਇਆ। ਜੇ ਨਾ ਬਰਾਬਰ ਆਇਆ ਹੋਇਆ ਤੇ ਸਾਨੂੰ ਇਹ ਦੁਬਾਰਾ ਕੱਸਣਾ ਪਊਗਾ, ਪਰ ਆਪਾਂ ਲਾਉਣਾ ਨਹੀਂ ਹੈਗਾ। ਇੱਥੇ ਹੀ ਆਪਾਂ ਕਿਸੇ ਤਰ੍ਹਾਂ ਇਹਨੂੰ ਘੁਮਾ ਘੁਮੂ ਕੇ ਦੇਖਣਾ। ਠੀਕ ਆ, ਹੁਣ ਦੂਜੀ ਵੀ ਲੈ ਕੇ ਆਉਂਦੇ ਆ, ਉਹ ਵੀ ਇੱਥੇ ਕੱਸ ਦਿੰਨੇ ਆ। ਲੋ ਵੀ ਦੂਜਾ ਵੀ ਲਿਆ ਕੇ ਆਪਾਂ ਇੱਥੇ ਲਾ ਦਿੱਤਾ ਆ ਟਾਇਰ ਕੱਸ ਕੇ। ਆਪਾਂ ਹੁਣ ਵਿਹਲੇ ਆ, ਬਸ ਆ ਛੱਤਾ ਜਿਹਾ ਆਪਾਂ ਆਪਣਾ ਥੱਲੇ ਨੂੰ ਸਿੱਟਣਾ ਆ, ਉਹ ਤੋਂ ਬਾਅਦ ਆਪਾਂ ਵਿਹਲੇ ਆ। ਤੇ ਕੱਸਣ ਵਾਸਤੇ ਇਹਦੇ ਨਾਲ ਦੀ ਇੱਕ ਸੇਮ ਹੀ ਮੇਰੇ ਕੋਲ ਪਈ ਆ, ਉਹਦੇ ਨਾਲ ਕੱਸ ਦੇਣਾ ਆ। ਵੈਸੇ ਤਾਂ ਇਹਦੇ ਨਾਲ ਇੱਕ ਰੋਡ ਹੁੰਦੀ ਆ ਵੱਖਰੀ, ਪਰ ਇਹਦੇ ਵਿੱਚ ਨਹੀਂ ਸੀਗੀ ਟਰਾਲੇ ਦੇ ਵਿੱਚ, ਮੈਂ ਉਹਦੇ ਨਾਲ ਹੀ ਕੱਸ ਦੇਣੀ ਆ। ਲੋ ਵੀ ਮਿੱਤਰੋ, ਟਾਇਰ ਆਪਣਾ ਲੱਗ ਗਿਆ ਆ। ਆਹ ਵਾਲਾ ਟਾਇਰ ਸੀਗਾ, ਤੁਸੀਂ ਦੇਖਿਆ ਹੀ ਹੋਣਾ, ਟਾਇਰ ਆਪਣਾ ਲੱਗ ਗਿਆ। ਸਮਾਨ ਆਪਾਂ ਆਪਣਾ ਸਾਰਾ ਚੱਕ ਦਿੱਤਾ ਆ ਤੇ ਆਹ ਟ੍ਰਾਇੰਗਲ ਆਪਾਂ ਚੱਕ ਕੇ ਰੱਖਣਾ ਹੈ, ਹਾਲੇ ਆਪਾਂ ਬਾਅਦ ਚ ਰੱਖਦੇ ਆ। ਸਭ ਤੋਂ ਪਹਿਲਾਂ ਮੈਂ ਇੱਥੋਂ ਇਹਨੂੰ ਬਾਹਰ ਨੂੰ ਕੱਢਿਆ ਸੀਗਾ, ਬੂਸਟਰ ਉੱਚੇ ਨੀਵੇਂ ਕਰਨ ਨੂੰ ਹਨਾ, ਤੁਸੀਂ ਆਵਾਜ਼ ਸੁਣਦੇ ਹੀ ਹੋਣੇ ਆ। ਇਹਨੂੰ ਆਪਾਂ ਕਰ ਦੇਣਾ ਬਾਹਰ ਨੂੰ, ਬਾਹਰ ਨੂੰ ਕੱਢ ਦੇਣਾ। ਤੇ ਇਹਦੀ ਜਿਹੜੀ ਆ ਬ੍ਰੇਕ ਆ ਨਾ, ਐਮਰਜੈਂਸੀ ਬ੍ਰੇਕ ਹੁੰਦੀ ਆ ਇਹਦੀ, ਟਰਾਲੇ ਦੀ ਹੁੰਦੀ ਹੈ ਸਿਰਫ, ਤੇ ਇਹ ਵੀ ਮੈਂ ਖਿੱਚ ਕੇ ਰੱਖੀ ਸੀਗੀ ਤਾਂ ਜੋ ਬਾਈ ਚਾਂਸ ਕੋਈ ਵੀ ਗੱਲ ਹੁੰਦੀ ਆ ਟਰਾਲਾ ਮੇਰਾ ਅੱਗੇ ਪਿੱਛੇ ਨਾ ਜਾਵੇ। ਸੋ ਇਹਨੂੰ ਇਦਾਂ ਆਪਾਂ ਵਿੱਚ ਨੂੰ ਕਰ ਦੇਣਾ ਆ। ਤੇ ਹੁਣ ਆਪਣਾ ਜਿਹੜਾ ਟਰਾਲਾ ਆ ਇਹ ਜਾਣ ਲਈ ਰੈਡੀ ਆ। ਆਹ ਆਪਣਾ ਟ੍ਰਾਇੰਗਲ ਆ ਤੇ ਟ੍ਰਾਇੰਗਲ ਆਪਾਂ ਇਕੱਠਾ ਕਰਕੇ ਤੇ ਆਹ ਦੇਖੋ ਮੈਂ ਟੂਲ ਬਾਕਸ ਪਹਿਲਾਂ ਹੀ ਖੋਲ ਕੇ ਰੱਖਿਆ ਆ। ਆਹ ਵੀ ਆਪਾਂ ਲਾ ਕੇ ਇਹਨੂੰ ਦੇਖੋ ਪੂਰਾ ਇਦਾਂ ਥੱਲੇ ਬਰਾਬਰ ਕਰਕੇ ਲਾਤਾ। ਆਹ ਵਾਲੇ ਇਹਦੇ ਲੋਕ ਹੁੰਦੇ ਆ ਨਾ, ਆਹ ਵਾਲੇ, ਆਹ ਦੇਖੋ ਇਹ ਲਾਤੇ, ਦੋਨੋਂ ਸਾਈਡ ਹੀ ਹੁੰਦੇ ਆ। ਜਦੋਂ ਆਪਾਂ ਚੱਕ ਦੇਣਾ ਹੁੰਦਾ ਆ ਉਦੋਂ ਆਹ ਵਾਲਾ ਲੋਕ ਇੱਥੇ ਫਸ ਜਾਣਾ ਹੁੰਦਾ ਆ। ਆਹ ਦੇਖੋ ਆਹ ਵਾਲਾ ਤੁਹਾਨੂੰ ਜੇ ਸ਼ੇਕ ਦਿੰਦਾ ਨਾ, ਆਹ ਆਹ ਵਾਲਾ, ਆਹ ਵਾਲਾ, ਤੇ ਜਦੋਂ ਆਪਾਂ ਲਾਉਣਾ ਹੁੰਦਾ ਆ ਉਦੋਂ ਦੁਬਾਰਾ ਇਹ ਲੋਕ ਇੱਥੇ ਫਸ ਜਾਣੇ ਹੁੰਦੇ ਆ। ਤੇ ਆਹ ਟੂਲ ਬਾਕਸ ਮੈਂ ਆਪਣਾ ਖੋਲ ਕੇ ਰੱਖਿਆ, ਆਹ ਟ੍ਰਾਇੰਗਲ ਇਕੱਠਾ ਕਰਕੇ ਆਪਾਂ ਹੁਣ ਇਹਦੇ ਵਿੱਚ ਰੱਖ ਦੇਣਾ। ਤੇ ਚਲੋ ਚਲੀਏ ਅੱਗੇ। ਲੋ ਵੀ ਮਿੱਤਰੋ, ਇਹ ਸੀ ਆਪਣਾ ਬਲੌਗ, ਜੋ ਕਿ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸੀਗੀ ਕਿ ਡਰਾਈਵਰ ਕਦੀ ਕਦੀ ਫਸ ਵੀ ਜਾਂਦਾ, ਜਦੋਂ ਫਸਦਾ ਤੇ ਫਸਦਾ ਵੀ ਕਿੰਨਾ ਬੁਰਾ ਆ ਹਨਾ। ਤੁਹਾਡੇ ਨਾਲ ਸਾਰੀ ਸ਼ੇਅਰ ਕਰ ਦਿੱਤੀ ਆ। ਤੇ ਬਾਕੀ ਮੇਰੇ ਵੀਰ ਜਿਹੜੇ ਵੀ ਕਹਿੰਦੇ ਆ ਕਿ ਭਾਜੀ ਬਲੌਗ ਜਲਦੀ ਪਾਇਆ ਕਰੋ ਜਾਂ ਬਲੌਗ ਨਹੀਂ ਆਉਣ ਡੇ, ਬਾਈ ਮੈਂ ਬਲੌਗ ਜਿਹੜੇ ਆ ਹਫਤੇ ਦੇ ਵਿੱਚ ਤਿੰਨ ਪਾਉਣ ਦੀ ਸੋਚੀ ਆ, ਪਰ ਹੁਣ ਅਨਫੋਰਚੂਨੇਟਲੀ ਆਪਾਂ ਕਹਿ ਸਕਦੇ ਆ ਮੇਰੇ ਨਾ ਯਾਰ ਇਨਫੈਕਸ਼ਨ ਜੀ ਹੋ ਗਈ ਆ, ਜਿਹਦੇ ਕਰਕੇ ਮੈਂ ਬਲੌਗ ਪਾਉਣ ਨਹੀਂ ਡਿਆ ਹੈਗਾ। ਆਪਣੇ ਕੋਲ ਜਿਹੜੇ ਫੋਨ ਆ, ਫੋਨ ਵੀ ਮੈਂ ਆਪਣੇ ਕੋਲ ਥੋੜੇ ਦੂਰ ਹੀ ਰੱਖਦਾ ਆ ਤੇ ਥੋੜਾ ਹਾਈਜੀਨ ਸਾਰਾ ਕੁਛ ਨਾ ਆਲੇ ਦੁਆਲੇ ਦਾ ਜੋ ਕੁਛ ਵੀ ਆਪਾਂ ਕਹਿ ਸਕਦੇ ਸਾਰਾ ਕੁਛ ਹਾਈਜੀਨ ਰੱਖਦਾ। ਖਾਣ ਪੀਣ ਦੇ ਵਿੱਚ ਵੀ ਮੈਂ ਪੂਰਾ ਨੈੱਟ ਤੋਂ ਦੇਖ ਕੇ ਕਿ ਕਿਹੜੀ ਚੀਜ਼ ਖਾਣੀ ਚਾਹੀਦੀ ਕਿਹੜੀ ਨਹੀਂ। ਸੋ ਇਸ ਹਿਸਾਬ ਨਾਲ ਮੇਰੀ ਲਾਈਫ ਥੋੜ੍ਹੀ ਜਿਹੀ ਚੱਲਣ ਡਈ, ਇਸ ਕਰਕੇ ਬਲੌਗ ਮੇਰੇ ਪ੍ਰੋਪਰ ਆਉਂਦੇ ਨਹੀਂ ਹੋ, ਪਰ ਫਿਰ ਵੀ ਹਫ਼ਤੇ ਵਿੱਚ ਜ਼ਿਆਦਾ ਨਹੀਂ ਦੋ ਬਲੌਗ ਤੁਹਾਨੂੰ ਮਿਲ ਜਾਇਆ ਕਰਨਗੇ। ਸਹੀ ਆ, ਬਸ ਆਹ ਇੱਕ ਛੋਟੀ ਜਿਹੀ ਪ੍ਰੋਬਲਮ ਆ, ਬਸ ਸਾਰੇ ਜਣੇ ਰੱਬ ਨੂੰ ਦੁਆ ਕਰੋ ਕਿ ਜਿਹੜੀ ਇਨਫੈਕਸ਼ਨ ਆ ਜਲਦੀ ਜਲਦੀ ਸਹੀ ਹੋ ਜਾਵੇ। ਮੈਂ ਦੱਸ ਨਹੀਂ ਸਕਦਾ ਹੈਗਾ ਇਨਫੈਕਸ਼ਨ ਕਿੱਦਾਂ ਦੀ ਆ, ਕੀ ਹਿਸਾਬ ਆ, ਬਸ ਇਨਫੈਕਸ਼ਨ ਆ, ਕੋਈ ਵੀ ਗਲਤ ਨਾ ਇਹ ਗੱਲ ਨੂੰ ਪਾਸੇ ਨਾ ਲੈ ਕੇ ਜਾਏ, ਕੋਈ ਵਾਇਰਸ ਵਗੈਰਾ ਇਦਾਂ ਦਾ ਨਹੀਂ ਬਾਬੇ ਕੁਛ ਵੀ ਹੈਗਾ, ਹੱਥ ਹੀ ਜੋੜੇ ਤੁਹਾਡੇ ਮੂਹਰੇ।
ਬਸ ਇਨਫੈਕਸ਼ਨ ਆ ਛੋਟੀ ਜਿਹੀ, ਤੇ ਉਹ ਜਿੱਦਾਂ ਹੀ ਆਪਣੀ ਸੈੱਟ ਹੋ ਗਈ ਤੇ ਆਪਾਂ ਵੀਕ ਦੇ ਤਿੰਨ ਬਲੌਗ ਪੱਕੇ ਕਰ ਦੇਣੇ ਆ। ਬਸ ਇਹ ਥੋੜੀ ਜਿਹੀ ਇਹ ਪ੍ਰੋਬਲਮ ਆ ਭਰਾ ਮੇਰੇ, ਸਾਰੇ ਜਣੇ ਗੱਲ ਨੂੰ ਸਮਝੋ, ਇਸ ਕਰਕੇ ਮੇਰੇ ਬਲੌਗ ਨਹੀਂ ਆਉਣ ਡੇ ਸੀਗੇ। ਪਰ ਜਿੱਦਾਂ ਹੀ ਆਪਾਂ ਸਹੀ ਹੋ ਗਏ, ਆਪਾਂ ਨਾਲ ਹੀ ਕੰਟੀਨਿਊਸਲੀ ਬਲੌਗ ਪਾਉਣੇ ਆ। ਸੋ I hope ਕਿ ਅੱਜ ਦੀ ਜਿਹੜੀ ਆਹ ਵੀਡੀਓ ਆ, ਵੈਸੇ ਤਾਂ ਮੈਂ ਹਰ ਵੀਡੀਓ ਦੇ ਵਿੱਚ ਇਹੀ ਹੁੰਦਾ ਆ ਕਿ ਵੱਧ ਤੋਂ ਵੱਧ ਇਨਫੋਰਮੇਸ਼ਨ ਤੁਹਾਡੇ ਤੱਕ ਲੈ ਕੇ ਆਵਾਂ, ਹਨਾ, ਜਿੰਨੀ ਵੀ ਹੋ ਸਕਦੀ ਆ ਉਨੀ ਇਨਫੋਰਮੇਸ਼ਨ ਤੁਹਾਡੇ ਤੱਕ ਲੈ ਕੇ ਆਵਾਂ। ਪਰ ਅੱਜ ਦੀ ਵੀਡੀਓ ਤੋਂ ਮੇਰੇ ਜਿਹੜੇ ਵੀਰ ਭਰਾ ਆਉਣਾ ਚਾਹੁੰਦੇ ਆ ਤੇ ਜਿਹੜੇ ਆਲਰੇਡੀ ਇੱਥੇ ਹੈਗੇ ਆ ਤੇ ਕਿਸੇ ਨਾਲ ਵੀ ਇਦਾਂ ਦਾ ਹੈਪਨ ਨਹੀਂ ਹੋਇਆ, ਚਲੋ ਮੇਰੇ ਨਾਲ ਤਾਂ ਹੁਣ ਤਿੰਨ ਚਾਰ ਵਾਰ ਹੋ ਹਟਿਆ ਆ, ਪਰ ਜਿਹੜੇ ਆਪਣੇ ਨਵੇਂ ਭਰਾ ਆ ਜਾਂ ਜਿਹੜੇ ਪੁਰਾਣੇ ਵੀ ਆ ਜਿਨ੍ਹਾਂ ਨਾਲ ਇਹ ਹੈਪਨ ਨਹੀਂ ਹੋਇਆ ਹੈਗਾ, ਇਹ ਕਿਤੇ ਵੀ ਹੋ ਸਕਦਾ ਹੈ। ਸੋ ਆਹ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਹੈਲਪ ਮਿਲੂਗੀ। ਤੇ ਬਾਕੀ ਸਾਰਿਆਂ ਨੂੰ ਇੰਨੀ ਕੁ ਗੱਲ ਦਾ ਸੋਰੀ ਕਿ ਮੈਂ ਉਹ ਜਿਹੜੀ ਵੀਡੀਓ ਆ ਸ਼ੁਰੂ ਤੋਂ ਨਹੀਂ ਬਣਾਈ, ਟਾਇਰ ਖੋਲਣ ਤੋਂ ਨਹੀਂ ਬਣਾਈ। ਸੋ ਬਾਕੀ ਟਾਇਰ ਖੋਲ ਕੇ ਆਲਰੇਡੀ ਰੱਖਿਆ ਸੀ, ਉਸ ਤੋਂ ਬਾਅਦ ਦੀ ਜਿੰਨੀ ਵੀਡੀਓ ਸੀਗੀ ਉਹ ਤਾਂ ਮੈਂ ਤੁਹਾਡੇ ਤੱਕ ਸਾਰਿਆਂ ਨਾਲ ਸ਼ੇਅਰ ਕੀਤੀ ਹੋਈ ਆ, ਸਹੀ ਆ। ਸੋ ਮਿਲਦੇ ਆ ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਜਣੇ ਚੜ੍ਹਦੀ ਕਲਾ ਚ ਰਹੋ ਤੇ ਏਦੀ ਬਲੌਗ ਨੂੰ ਪਿਆਰ ਦਿੰਦੇ ਰਹੋ ਆਪਣਾ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਵੱਧ ਤੋਂ ਵੱਧ ਆਪਣੇ ਕਮੈਂਟ ਕਰਿਆ ਕਰੋ ਤਾਂ ਜੋ ਜਵਾਬ ਦੇਣ ਦਾ ਹੀ ਮਜ਼ਾ ਆਵੇ। ਮੈਨੂੰ ਪਤਾ ਮੈਂ ਪਿਛਲੇ ਬਲੌਗਾਂ 'ਚ ਕਿਸੇ ਦੇ ਵੀ ਕਮੈਂਟ ਦਾ ਜਵਾਬ ਨਹੀਂ ਦਿੰਦਾ ਸੀਗਾ, ਕਿਉਂਕਿ ਮੈਨੂੰ ਮੈਂ ਕਮੈਂਟ ਦੇਖਦਾ ਨਹੀਂ ਸੀਗਾ। ਤੁਹਾਨੂੰ ਸਹੀ ਜਿਹੜੀ ਗੱਲ ਦੱਸਾਂ, ਭਾਵੇਂ ਦੋ ਕਮੈਂਟ ਆ ਭਾਵੇਂ ਬਾਰਾਂ ਕਮੈਂਟ ਆ, ਪਰ ਮੈਂ ਦੇਖਦਾ ਨਹੀਂ ਸੀਗਾ, ਕਿਉਂਕਿ ਯਾਰ ਕਈ ਲੋਕੀ ਮੈਨੂੰ ਇਦਾਂ ਦੇ ਕਮੈਂਟਾਂ ਦੇ ਵਿੱਚ ਮਿਲੇ ਸੀਗੇ। ਚਲੋ ਉਹਨਾਂ ਤੋਂ ਹੁਣ ਮੈਂ ਆਪਣੇ ਬਲੌਗ ਆਪਣਾ ਚੈਨਲ ਹਾਈਡ ਕਰ ਦਿੱਤਾ ਆ, ਪਰ ਕਈ ਲੋਕੀ ਮੈਨੂੰ ਇਦਾਂ ਦੇ ਮਿਲੇ ਸੀਗੇ ਯਾਰ ਜਿਹੜੇ ਗਲਤ ਕਮੈਂਟ ਕਰ ਦਿੰਦੇ ਸੀਗੇ, ਧਮਕੀਆਂ ਧਮਕੀਆਂ ਵਗੈਰਾ ਦੇਣ ਲੱਗ ਪੈਂਦੇ ਸੀਗੇ। ਸੋ ਮੈਂ ਇਦਾਂ ਦਾ ਬੰਦਾ ਨਹੀਂ ਹੈਗਾ, ਤਾਂ ਮੈਨੂੰ ਆਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਸੋ ਚਲੋ ਮਿੱਤਰੋ, ਮਿਲਦੇ ਆਂ ਫਿਰ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।